ਲੁਧਿਆਣਾ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਬਣੀ ਮਾਰਕੀਟ ਦੀ ਐਸੋਸੀਏਸ਼ਨ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਮੁੱਖ ਤੌਰ ਤੇ ਹਲਕਾ ਵਿਧਾਇਕ ਪਹੁੰਚੇ। ਮੁੱਖ ਮਸਲਾ ਪਾਰਕਿੰਗ ਠੇਕੇਦਾਰ ਅਤੇ ਉਸਦੇ ਕਰਿੰਦਿਆਂ ਦੁਆਰਾ ਕੀਤੀ ਜਾ ਰਹੀ ਗੁੰਡਾਗਰਦੀ ਜਾਂ ਫਿਰ ਓਵਰ ਚਾਰਜਿੰਗ ਦਾ ਸੀ, ਜਿਸ ਨੂੰ ਲੈ ਕੇ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਹਲਕਾ ਵਿਧਾਇਕ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਮਾਮਲੇ ਨੂੰ ਹੱਲ ਕਰਵਾਉਣ ਦਾ ਵਾਅਦਾ ਕੀਤਾ ਅਤੇ ਕਾਰਪੋਰੇਸ਼ਨ ਕਮਿਸ਼ਨਰ ਨਾਲ ਮੁਲਾਕਾਤ ਕਰਵਾ ਕੇ ਇਕੱਤੀ ਅਕਤੂਬਰ ਤੋਂ ਇਸ ਪਾਰਕਿੰਗ ਠੇਕੇ ਨੂੰ ਪੱਕੇ ਤੌਰ ਤੇ ਬੰਦ ਕਰਵਾਉਣ ਦੀ ਗੱਲ ਕਹੀ, ਜਿਸ ਨੂੰ ਲੈ ਕੇ ਮਾਰਕੀਟ ਦੇ ਦੁਕਾਨਦਾਰਾਂ ਨਾਲ ਸਹਿਮਤੀ ਬਣ ਚੁੱਕੀ ਹੈ। ਇਸ ਮੌਕੇ ਤੇ ਬੋਲਦੇ ਹੋਏ ਵਿਧਾਇਕ ਗੁਰਪ੍ਰੀਤ ਗੋਗੀ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਠੇਕੇਦਾਰ ਨੂੰ ਪਹਿਲਾਂ ਵੀ ਚੇਤਾਵਨੀ ਦਿੱਤੀ ਗਈ ਸੀ ਅਤੇ ਜੁਰਮਾਨਾ ਵੀ ਲਗਾਇਆ ਗਿਆ ਸੀ, ਪਰ ਉਹ ਨਹੀਂ ਸੁਧਰ ਰਿਹਾ ਤੇ ਵਾਰ-ਵਾਰ ਕੰਪਲੇਂਟ ਆ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਇਸ ਕਾਰਪੋਰੇਸ਼ਨ ਕਮਿਸ਼ਨਰ ਨਾਲ ਵੀ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਇਸ ਇਸ ਗੱਲ ਦਾ ਪੱਕਾ ਹੀ ਹੱਲ ਕਰ ਦਿੱਤਾ ਜਾਵੇਗਾ ਅਤੇ ਇਕੱਤੀ ਅਕਤੂਬਰ ਤੋਂ ਇਸ ਪਾਰਕਿੰਗ ਦੇ ਠੇਕੇ ਨੂੰ ਰੱਦ ਕਰ ਦਿੱਤਾ ਜਾਵੇਗਾ ਤੇ ਪੱਕੇ ਤੌਰ ਤੇ ਇਸ ਮਾਰਕੀਟ ਨੂੰ ਪਾਰਕਿੰਗ ਤੋਂ ਨਿਜਾਤ ਦਿਵਾਈ ਜਾਵੇਗੀ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਨੂੰ ਹੋਰ ਵੀ ਕੰਪਲੇਂਟਾਂ ਪ੍ਰਾਪਤ ਹੋਈਆਂ ਨੇ, ਇਹਨਾਂ ਨੂੰ ਲੈ ਕੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਨੂੰ ਲੈ ਕੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਵੀ ਕਰਨਗੇ। ਦੁਕਾਨਦਾਰਾਂ ਨੇ ਸਹਿਮਤੀ ਪ੍ਰਗਟਾਈ ਅਤੇ ਕਿਹਾ ਕਿ ਵਿਧਾਇਕ ਗੁਰਪ੍ਰੀਤ ਗੋਗੀ ਦੀ ਅਗਵਾਈ ਵਿੱਚ ਕਾਰਪੋਰੇਸ਼ਨ ਕਮਿਸ਼ਨਰ ਨਾਲ ਹਾਂ ਪੱਖੀ ਮੀਟਿੰਗ ਹੋਈ ਸੀ। ਉਹਨਾਂ ਨੇ ਇਸ ਦੀ ਉਮੀਦ ਦਿੱਤੀ ਹੈ ਕਿ ਉਹ ਉਹਨਾਂ ਦੇ ਇਸ ਮਸਲੇ ਨੂੰ ਹੱਲ ਕਰਵਾਉਣਗੇ। ਜੇਕਰ ਹੱਲ ਨਹੀਂ ਹੁੰਦੇ ਤਾਂ ਉਹ ਮੁੜ ਮੁੜ ਤੋਂ ਪ੍ਰਦਰਸ਼ਨ ਦਾ ਰਾਹ ਅਪਣਾਉਣਗੇ ਅਤੇ ਦੁਕਾਨਾਂ ਬੰਦ ਕਰ ਮੋਰਚਾ ਖੋਲ੍ਹਣਗੇ।
ਸਰ, ਸ਼ੁਭ ਨਾਮ ਜੀ?
ਮੇਰਾ ਜੀ ਦਵਿੰਦਰ ਸਿੰਘ, ਮੈਂ ਸੈਕਟਰੀ ਹਾਂ ਮਾਰਕੀਟ ਦੇ ਵਿੱਚ।
ਸਰ, ਅੱਜ ਪਾਰਕਿੰਗ ਨੂੰ ਲੈ ਕੇ ਜਿਹੜੀ ਹੈ ਤੁਸੀਂ ਮੀਟਿੰਗ ਕੀਤੀ ਹੈ, ਪਹਿਲਾਂ ਅਹ, ਵਿਧਾਇਕ ਸਾਹਿਬ ਨਾਲ ਵੀ ਮਿਲੇ ਹੋ, ਪਰਚੀ ਮਹਿੰਗੀ ਦੇ ਕੇ ਗੁੰਡਾਗਰਦੀ ਦੱਸਿਆ ਜਿਹੜਾ ਤੁਸੀਂ।
ਸਰ, ਇੱਥੋਂ ਤੱਕ ਦਾ ਮੈਂ ਇੱਕ ਦੋ ਐਗਜ਼ਾਮਪਲ ਦਿੰਦਾ ਤੁਹਾਨੂੰ ਜੀ। ਇਹ ਆ- ਮੇਰਾ ਖਿਆਲ ਸਾਲ ਡੇਢ ਸਾਲ ਪੁਰਾਣੀ ਗੱਲ ਹੈ ਕਿ ਏਸੀ ਹੌਟ ਬ੍ਰੈਡ ਦੇ ਬਾਹਰ ਇੱਕ ਲੇਡੀਜ਼ ਧਰਨੇ ਤੇ ਬੈਠ ਗਈ ਸੀਗੀ ਆ ਕੇ ਕਿ ਵੀ ਮੇਰੇ ਨਾਲ ਇੰਨਾ ਜ਼ਿਆਦਾ ਮਿਸਬਿਹੇਵ ਕੀਤਾ ਹੈ, ਮੈਨੂੰ ਇਨਸਲਟ ਕੀਤਾ ਹੈ। ਫਿਰ ਐਮਐਲਏ ਸਾਹਿਬ ਇੱਥੇ ਆਏ ਸੀ, ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਗਏ ਸੀ ਵੀ ਨਹੀਂ, ਇਸ ਤੋਂ ਬਾਅਦ ਨਹੀਂ ਹੋਏਗਾ, ਅਸੀਂ ਜਲਦੀ ਮਤਲਬ ਇਹਦਾ ਹੱਲ ਕੱਢਾਂਗੇ। ਲੇਕਿਨ ਸਾਲ ਡੇਢ ਸਾਲ ਤੋਂ ਬਾਅਦ ਵੀ ਕੁਝ ਵੀ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜੀ ਸਾਡੇ ਨਾਲ ਮਿਸਬਿਹੇਵ ਜਾਂ ਕਸਟਮਰ ਨਾਲ, ਉਹ ਅਸੀਂ ਸਾਰੇ ਪ੍ਰੂਫ ਦਿੱਤੇ ਨੇ ਓਵਰ ਪਰਚੀ ਦੇ। ਈਵਨ ਕਿ ਪਰਸੋਂ ਤੁਹਾਡੇ ਚੈਨਲ ਵਾਲਿਆਂ ਦੇ ਸਾਹਮਣੇ ਕਹਿੰਦੇ ਨੇ ਜਿਹੜੇ ਸ਼ਰਾਬ ਪੀਂਦੇ ਨੇ ਜੀ, ਅਸੀਂ ਕੱਲ੍ਹ ਤੋਂ ਭਜਾਤੇ। ਮਤਲਬ ਪਾਣੀ ਸਾਡੇ ਸਿਰ ਤੋਂ ਲੰਘ ਗਿਆ ਸੀ, ਲੇਕਿਨ ਹੁਣ ਇਸੇ ਕਰਕੇ ਐਮਐਲਏ ਸਾਹਿਬ ਨੇ।
ਸਰ, ਕੀ ਕੀ ਲੱਗਦਾ ਕਿ ਮਾਰਕੀਟ ਹੀ ਬੰਦ ਹੋ ਗਈ ਤਾਂ ਪਾਰਕਿੰਗ ਕਿੱਦਾਂ ਵਸੂਲੂਗੇ? ਇਹ ਵੀ ਵੱਡਾ ਸਵਾਲ ਹੈ। ਜਿਵੇਂ ਤੁਸੀਂ ਧਰਨੇ ਤੇ ਜਾਣ ਦੀ ਗੱਲ ਕਹੀ ਸੀ ਵੀ ਪਾਰਕਿੰਗ ਐਡੀ ਮਹਿੰਗੀ ਹੈ, ਇੱਕ ਇਹ ਗੁੰਡਾਗਰਦੀ ਜਿਹੜੀ ਕੀਤੀ ਜਾਂਦੀ ਹੈ।
ਸਰ, ਹੁਣ ਇਸ ਤਰ੍ਹਾਂ ਜੇ ਪ੍ਰੈਸ ਵਾਲਿਆਂ ਦੇ ਸਾਹਮਣੇ ਅਸੀਂ ਇਸੇ ਕਰਕੇ ਐਮਐਲਏ ਸਾਹਿਬ ਨਾਲ ਸਵੇਰੇ ਮੀਟਿੰਗ ਹੋਈ ਸੀ, ਅਸੀਂ ਕਿਹਾ ਜੀ ਸਾਡੀ ਸੈਟੀਸਫੈਕਸ਼ਨ ਤਾਂ ਹੈ ਤੁਸੀਂ ਪ੍ਰੈਸ ਵਾਲਿਆਂ ਦੇ ਸਾਹਮਣੇ ਬੋਲੋ। ਉਹ ਫਿਰ ਸਾਡੀ ਐਮਐਲਏ ਸਾਹਿਬ ਨੇ ਜੋ ਹੈਗਾ ਸਵੀਕਾਰ ਕਰਕੇ ਜੋ ਵੀ ਅਸੀਂ ਕਿਹਾ ਵੀ ਸਾਡੀ ਜ਼ਰੂਰਤ ਹੈ ਵੀ ਇਹ ਸਾਰੀ ਟੋਟਲੀ ਲੁਧਿਆਣੇ ਦੀ ਪ੍ਰੈਸ ਹੋਏਗੀ, ਉਹਨਾਂ ਦੇ ਸਾਹਮਣੇ ਤੁਸੀਂ ਐਗਰੀ ਕਰੋ। ਫਿਰ ਉਹਨਾਂ ਨੇ ਮੰਨ ਲਿਆ। ਵਿਜੇ ਦਾਨਵ ਜੀ ਵੀ ਆ ਗਏ, ਐਮਐਲਏ ਸਾਹਿਬ ਵੀ ਆ ਗਏ, ਸਾਡੀ ਸਾਰੀ ਐਸੋਸੀਏਸ਼ਨ ਹੈ, ਬਾਕੀ ਹੁਣ ਤੁਸੀਂ ਸਾਰੇ ਪ੍ਰੈਸ ਵਾਲੇ ਹੋ।
ਆਸ਼ਵਾਸਨ
ਆਸ਼ਵਾਸਨ ਕਿਹਾ ਵੀ ਇਕੱਤੀ ਤੋਂ ਪਹਿਲਾਂ ਪਹਿਲਾਂ, ਈਵਨ ਕਿ ਫੈਸਟੀਵਲ ਸੀਜ਼ਨ ਹੈ, ਵੀ ਪੱਚੀ ਤਰੀਕ ਤੱਕ ਹੀ ਸਾਨੂੰ ਕਹਿੰਦੇ ਸੀ ਅਸੀਂ ਬੰਦ ਹੋ ਜਾਏਗਾ, ਲੇਕਿਨ ਲਾਸਟ ਡੇਟ ਇਕੱਤੀ ਹੈ, ਇਸ ਤੋਂ ਪਹਿਲਾਂ ਪਾਰਕ ਇੱਥੇ ਖਤਮ ਕੀਤੀ ਜਾਏਗੀ।
ਹੂੰ ਇੱਕ ਉਹਨਾਂ ਨੇ ਕਿਹਾ ਜੀ ਮੁਲਾਜ਼ਮ ਲਗਾਏ ਜਾਣਗੇ ਤੇ ਕਾਰਪੋਰੇਸ਼ਨ ਦੇ ਵੀ।
ਨਹੀਂ, ਉਹ ਇਕੱਤੀ ਤਰੀਕ ਤੱਕ ਮੁਲਾਜ਼ਮ ਨੇ ਜੀ, ਇਕੱਤੀ ਤੋਂ ਬਾਅਦ ਪਾਰਕਿੰਗ ਬਿਲਕੁਲ ਖਤਮ ਹੈ ਜੀ। ਵੀ ਹਾਂ, ਇਕੱਤੀ ਤੱਕ ਜਿਹੜੀ ਸ਼ਰਾਬ ਪੀਂਦੇ ਨੇ ਜਾਂ ਉਹ ਗੁੰਡਾਗਰਦੀ ਕਰਦੇ ਨੇ ਜਾਂ ਓਵਰ ਚਾ, ਉਹਨਾਂ ਦੇ ਮੁਲਾਜ਼ਮ ਚੈੱਕ ਰੱਖਣਗੇ। ਸਾਨੂੰ ਇਹ ਇਹਨਾਂ ਨੇ ਮਤਲਬ ਅਨਕੰਡੀਸ਼ਨਲੀ ਕਿਹਾ ਹੈਗਾ। ਕਮਿਸ਼ਨਰ ਸਾਹਿਬ ਵੀ ਸੀ, ਸਾਰੇ ਸੀ, ਲੇਕਿਨ ਤੁਹਾਡੇ ਸਾਹਮਣੇ ਵੀ ਕਿਹਾ ਹੈਗਾ। ਹੁਣ ਤੁਹਾਡੇ ਸਾਹਮਣੇ ਕਹਿਣ ਨਾਲ ਜਾਂ ਸਾਡੀ ਤਸੱਲੀ ਹੈ ਜੀ।
ਠੀਕ ਹੈ, ਜਿਹੜੀਆਂ ਦੱਸੀਆਂ ਨੇ, ਬੇਸ਼ੱਕ ਜਿਹੜਾ ਹੱਲ ਕਰਨ ਦਾ ਜਿਹੜਾ ਯਕੀਨ ਦਿਵਾਇਆ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀ ਓਵਰ ਚਾਰਜਿੰਗ ਜਿਹੜੀ ਕੀਤੀ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਕਲੀਅਰ ਇਹ ਆ ਕਿ ਅਸੀਂ ਮੈਂ ਪਹਿਲਾਂ ਵੋਂਗ ਸਾਹਿਬ ਦਾ ਔਰ ਪੂਰੀ ਟੀਮ ਦਾ ਪਹਿਲਾਂ ਅਸੀਂ ਮੀਟਿੰਗ ਕੀਤੀ ਸੀ। ਮੀਟਿੰਗ ਕਰਨ ਤੋਂ ਬਾਅਦ ਮੁੜ ਕੇ ਅਸੀਂ ਐਮਐਲਏ ਸਾਹਿਬ ਕੋਲ ਗਏ ਸੀ। ਐਮਐਲਏ ਸਾਹਿਬ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਸੀ ਵੀ ਇਕੱਤੀ ਅਕਤੂਬਰ ਤੱਕ ਮਤਲਬ ਇਹ ਅੱਗੇ ਐਕਸਟੈਂਡ ਨਹੀਂ ਹੋਊਗੀ, ਲੇਕਿਨ ਇੰਟਰਨਲ ਇਨਫੋਰਮੇਸ਼ਨ ਤੁਹਾਡੇ ਕਹਿਣ ਮੁਤਾਬਕ ਕੋਈ ਇੱਦਾਂ ਇਨਫੋਰਮੇਸ਼ਨ ਮਿਲੀ ਸੀ ਕਿ ਪਹਿਲਾਂ ਇਹ ਕਨਫਰਮ ਕੀਤਾ ਜਾਏ। ਉਹ ਅੱਜ ਜਦੋਂ ਅਸੀਂ ਜਾ ਕੇ ਅੰਕੁਰ ਮਹਿੰਦਰਾ ਜੀ, ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਨੇ ਉਹ ਦੋ ਦਿਨ ਲਈ ਛੁੱਟੀ ਤੇ ਨੇ, ਉਹ ਦਿੱਲੀ ਗਏ ਹੋਏ ਨੇ, ਔਰ ਅੱਜ ਅੰਕੁਰ ਮ- ਮਹਿੰਦਰੂ ਜੀ ਜੋ ਜ਼ੋਨਲ ਕਮਿਸ਼ਨਰ ਨੇ, ਉਹ ਡੀ ਜ਼ੋਨ ਦੇ ਇੰਚਾਰਜ ਵੀ ਨੇ ਔਰ ਇਹ ਮਤਲਬ ਉਹਨਾਂ ਦੇ ਕੋਲ ਵੀ ਆ। ਇਨ- ਅ, ਉਸ ਐਂਗਲ ਨੂੰ ਸਾਰੀ ਐਸੋਸੀਏਸ਼ਨ ਨਾਲ ਸੀਗੀ। ਟੋਟਲੀ ਹਰ ਗੱਲ ਜਿਹੜੀ ਆ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਵਾ ਅ, ਪੁੱਛਿਆ ਵਾ, ਕਲੀਅਰ ਕੀਤਾ ਵਾ, ਜਿਹਦੇ ਚ ਉਹਨਾਂ ਨੇ ਕਲੀਅਰ ਕੱਟ ਹਦਾਇਤ ਵੀ ਕਹਿ ਲਓ ਮਾਨਯੋਗ ਐਮਐਲਏ ਸਾਹਿਬ ਨੇ ਕੀਤੀ ਹੈ ਔਰ ਲੀਗਲ ਪ੍ਰੋਸੈਸ ਜਿਹੜੇ ਨੇ ਉਹ ਵੀ ਜਿਹੜੇ ਨੇ ਪੂਰੇ ਕਰ ਲਿੱਤੇ ਜਾਣਗੇ ਕਿ ਇਕੱਤੀ ਤਰੀਕ ਤੋਂ ਇੱਕ ਦਿਨ ਵੀ ਵੱਧ ਜਿਹੜਾ ਵਾ ਉਹ ਨਹੀਂ ਹੋਊਗਾ। ਉਸ ਤੋਂ ਪਹਿਲਾਂ ਦੋ ਅ, ਸਰਕਾਰੀ ਮੁਲਾਜ਼ਮ ਜਿਹੜੇ ਕਿ ਦਿਨ ਇੱਕ ਦਿਨ ਨੂੰ ਔਰ ਇੱਕ ਰਾਤ ਨੂੰ ਉਹ ਇੱਥੇ ਰਹਿਣਗੇ ਕਿ ਓਵਰ ਚਾਰਜ ਜਿਹੜਾ ਠੇਕੇਦਾਰ ਜਾਂ ਇਹਦੇ ਜਿਹੜੇ ਕਰਿੰਦੇ ਨੇ ਉਹ ਨਾ ਕਰਨ।
ਪਰ ਇਹ ਕਹਿੰਦੇ ਜੀ ਹਰ ਵਾਰੀ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਸਾਨੂੰ ਪਤਾ ਨਹੀਂ ਆ ਨਾਲ ਬੈਠੇ ਨੇ ਸਭ ਤੁਹਾਡੇ ਜੀ।
ਨਹੀਂ, ਮਿੱਠੀ ਗੋਲੀ ਨਹੀਂ ਇਸ ਵਾਰੀ ਹੋਊਗੀ, ਕਿਉਂਕਿ ਮੈਂ ਅ, ਯਕੀਨ ਦਵਾਨਾ ਤੁਹਾਡੇ ਮਾਧਿਅਮ ਤੋਂ, ਇਹ ਮੈਂ ਖੁਦ ਅੱਜ ਮੀਟਿੰਗ ਦੇ ਵਿੱਚ ਸੀਗਾ ਔਰ ਮੈਨੂੰ ਯਕੀਨ ਆ ਕਿ ਇਹ ਮਿੱਠੀ ਗੋਲੀ ਵਾਲਾ ਕੰਮ ਜਿਹੜਾ ਵਾ ਬਿਲਕੁਲ ਨਹੀਂ ਹੋਊਗਾ, ਕਿਉਂਕਿ ਮਾਣਯੋਗ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਮਾਨ ਸਾਹਿਬ, ਉਹਨਾਂ ਦੀ ਸੋਚ ਆ ਕਿ ਜਿਹੜਾ ਸਾਡਾ ਵਪਾਰੀ ਆ ਉਹ ਵਪਾਰੀ ਜਿਹੜਾ ਵਾ ਖੁਸ਼ਹਾਲ ਰਹਿਣਾ ਚਾਹੀਦਾ ਵਾ, ਕਿਉਂਕਿ ਉਹ ਵਪਾਰੀ ਖੁਸ਼ਹਾਲ ਆ ਤਾਂ ਉਹਦੇ ਨਾਲ ਕਈ ਪਰਿਵਾਰ ਜਿਹੜੇ ਨੇ ਉਹ ਪਲਦੇ ਨੇ, ਉਹਨਾਂ ਨੂੰ ਵੀ ਕੰਮ ਮਿਲਦਾ ਵਾ। ਔਰ ਫੈਸਟੀਵਲ ਸੀਜ਼ਨ ਆਪਣਾ ਸ਼ੁਰੂ ਆ, ਇਸ ਗੱਲ ਦਾ ਵੀ ਸਾਨੂੰ ਪੂਰਾ ਯਕੀਨ ਆ ਕਿ ਜਿੰਨੇ ਸਾਡੇ ਵਪਾਰੀ ਆ ਕਿ ਇਹਨਾਂ ਦੀ ਸੈਟਿਸਫੈਕਸ਼ਨ ਲਈ ਅ, ਕੋਈ ਵੀ ਐਸਾ ਕੰਮ ਜਿਹੜਾ ਵਾ ਉਹ ਨਹੀਂ ਹੋ- ਹੋਣ ਦਿੱਤਾ ਜਾਊਗਾ ਜਿਹਦੇ ਨਾਲ ਮਤਲਬ ਸਾਡੇ ਵਪਾਰੀਆਂ ਨੂੰ ਠੇਸ ਜਿਹੜੀ ਆ ਉਹ ਪਹੁੰਚੇ।
ਤੇ ਜਿੱਦਾਂ ਇਹਨਾਂ ਦੀ ਕੰਪਲੇਂਟ ਹੈਗੀ ਸੀ, ਮਿਸਬਿਹੇਵ ਵੀ ਕਰਦੇ ਨੇ ਇਨ ਬਿਟਵੀਨ ਜੇ ਬਿਹੇਵ ਦੁਬਾਰਾ ਹੁੰਦਾ।
ਬਿਲਕੁਲ ਨਹੀਂ ਹੋਊਗਾ ਜੀ, ਇਹ ਤੁਹਾਨੂੰ ਮੈਂ ਯਕੀਨ ਦਿਵਾਉਣਾ ਵਾ ਕਿ ਦੋ ਜਿੱਥੇ ਆਲਰੇਡੀ ਡਿਸਾਈਡ ਹੋ ਗਿਆ, ਅੱਜ ਅੰਕੁਰ ਮਹਿੰਦਰਾ ਜੀ ਨੂੰ ਆਦੇਸ਼ ਦਿੱਤਾ ਗਿਆ ਵਾ ਐਮਐਲਏ ਸਾਹਿਬ ਵੱਲੋਂ ਕਿ ਦੋ ਜਿਹੜੇ ਮੁਲਾਜ਼ਮ ਜਿਹੜੇ ਨੇ, ਉਹਨਾਂ ਦੇ ਨਾਲ ਫੋਰਸ ਵੀ ਲਾਈ ਜਾਊਗੀ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਸੀ, ਮੈਂ ਸੀਪੀ ਸਾਹਿਬ ਨਾਲ ਵੀ ਗੱਲ ਕਰਾਂਗਾ, ਤੋ ਇਸ ਸੰਬੰਧੀ ਮੈਂ ਵੀ ਸੀਪੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਇਕੱਤੀ ਤਰੀਕ ਤੱਕ ਵੀ ਇਹ ਕਿਸੇ ਤਰ੍ਹਾਂ ਦੀ ਇੱਥੇ ਗੁੰਡਾਗਰਦੀ ਜਿਹੜੀ ਆ ਉਹ ਨਾ ਹੋਵੇ, ਔਰ ਉਸ ਤੋਂ ਬਾਅਦ ਤਾਂ ਹੰਡਰਡ ਪਰਸੈਂਟ ਹੈ ਕਿ ਬਿਲਕੁਲ ਕੰਟੀਨਿਊ ਜਿਹੜਾ ਅੱਗੇ ਨਹੀਂ ਹੋਣ ਦਿੱਤਾ ਜਾਊਗਾ।
ਦਾਨਵ ਸਾਹਿਬ, ਜਦੋਂ ਘੜਾ ਭਰ ਜਾਂਦਾ, ਜਿੱਦਾਂ ਹੁਣ ਇਹ ਕਹਿੰਦੇ ਵੀ ਐਂਡ ਹੋ ਗਿਆ, ਘੜਾ ਭਰਨ ਤੋਂ ਬਾਅਦ ਬੰਦਾ ਕਹਿੰਦਾ ਜੀ ਇਹ ਕਹਿੰਦੇ ਪ੍ਰੋਟੈਸਟ ਕਰਨਾ ਸੀ ਤਾਂ ਸਾਰੇ ਜਿਹੜੇ ਨੁਮਾਇੰਦੇ ਇਕੱਠੇ, ਮੈਂ ਮੈਂ ਇੱਕ ਮਿੰਟ ਮੇਰਾ ਸਵਾਲ, ਜੇ ਜਿਸ ਤਰ੍ਹਾਂ ਹੁਣ ਬਾਕੀ ਮਾਰਕੀਟਾਂ ਦੇ ਵਿੱਚ ਵੀ ਓਵਰ ਚਾਰਜਿੰਗ ਕੀਤੀ ਜਾਂਦੀ ਹੈ, ਤੁਹਾਡੇ ਸਾਹਮਣੇ ਕਿਹਾ ਵੀ ਮੇਲਿਆਂ 'ਚ ਵੀ ਕੀਤੀ ਜਾ ਰਹੀ ਹੈ, ਕਿਉਂ ਪ੍ਰਸ਼ਾਸਨ ਮਤਲਬ ਕਿ ਜਾਂ ਅਧਿਕਾਰੀ ਜਿਹੜੇ ਨੇ ਕਿਉਂ ਨਹੀਂ ਜਿਹੜੇ ਜਾ ਰਹੇ ਜਾਂ ਕਿਉਂ ਕਾਰਵਾਈਆਂ ਨਹੀਂ ਹੋ ਰਹੀਆਂ, ਕਾਰਨ ਕੀ ਹੈ?
ਅਸੀਂ ਜੀ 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 ਦੇਖੋ, ਇਹਦੇ 'ਚ ਇਸ ਤਰ੍ਹਾਂ ਵੀ ਐਸੋਸੀਏਸ਼ਨ ਨੇ ਇਸ਼ੂ ਉਠਾਇਆ ਸੀ। ਇਸ ਇਸ਼ੂ ਤੇ ਪੂਰੀ ਤਰ੍ਹਾਂ ਇਮਾਨਦਾਰੀ ਦੇ ਨਾਲ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਗੋਗੀ ਜੀ ਉਹ ਜਵਾਬਦੇਹੀ ਨੇ, ਪਹਿਰੇਦਾਰ ਨੇ, ਨੰਬਰ ਇੱਕ। ਨੰਬਰ ਦੋ, ਜਿਹੜੀ ਓਵਰ ਚਾਰਜ ਦੀ ਜਿਹੜੀ ਦੂਜੇ ਪਾਸੇ ਵੀ ਆ ਗੱਲ ਆ, ਉਹਦੇ ਲਈ ਵੀ ਮੈਂ ਮੰਨ ਲਓ ਇਸ ਮਾਨੇ ਦੇ ਪਰਸੋਂ ਮਿਸ ਸਾਹਿਬ ਨੇ ਆ ਜਾਣਾ ਵਾ, ਉਹਨਾਂ ਨਾਲ ਗੱਲ ਵੀ ਕਰਾਂਗਾ ਔਰ ਮੈਂ ਬਾਕੀ ਐਮਐਲਏ ਸਾਹਿਬਾਨ ਨਾਲ ਵੀ ਇਸ ਸੰਬੰਧੀ ਚਰਚਾ ਕਰੂੰਗਾ ਕਿ ਸ਼ਹਿਰ ਦੇ ਅੰਦਰ ਚਾਹੇ ਮੇਲੇ ਆ ਤੇ ਚਾਹੇ ਹੋਰ ਸਟੈਂਡ ਨੇ, ਕਿਤੇ ਵੀ ਜੇ ਗੁੰਡਾਗਰਦੀ ਜਾਂ ਓਵਰ ਚਾਰਜ ਦੀ ਗੱਲ ਹੋਊਗੀ, ਅਸੀਂ ਉਸ ਨੂੰ ਬਿਲਕੁਲ ਬਰਦਾਸ਼ਤ ਜਿਹੜਾ ਵਾ ਸਾਡੀ ਸਰਕਾਰ ਜਿਹੜੀ ਆ ਉਸ ਨੂੰ ਬਿਲਕੁਲ ਬਰਦਾਸ਼ਤ ਜਿਹੜਾ ਨਹੀਂ ਕਰੂਗੀ।
ਸਰ, ਸ਼ੁਭ ਨਾਮ ਸਰ?
ਮੇਰਾ ਨਾਮ ਵੋਂਗ ਹੈਗਾ, ਮੈਂ ਸਰਾਭਾ ਨਗਰ ਮੇਨ ਮਾਰਕੀਟ ਦਾ ਚੇਅਰਮੈਨ ਹਾਂ।
ਸਰ, ਮਾਰਕੀਟ ਦੇ ਵਿਰੋਧ 'ਚ ਤੁਸੀਂ ਅੱਜ ਜਿਹੜੀ ਮੀਟਿੰਗ ਕੀਤੀ ਹੈ, ਗੁੰਡਾਗਰਦੀ ਅਹ ਜਿਹੜੇ ਆ ਪਾਰਕਿੰਗ ਨੂੰ ਲੈ ਕੇ ਗੁੰਡਾਗਰਦੀ ਕੀਤੀ ਜਾਂਦੀ ਹੈ।
ਹਾਂਜੀ, ਜੇ ਪਾਰਕਿੰਗ ਦੀ ਮਾਫੀਆ ਜਿਹੜੀ ਹੈਗੀ ਹੈਗੀ ਹੈ, ਜਿਹੜੀ ਸਾਨੂੰ ਪਰੇ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ। ਹਾਂਜੀ, ਅਸੀਂ ਇਨਫੈਕਟ ਅੱਜ ਐਮਐਲਏ ਸਾਹਿਬ ਨੇ, ਵਿਜੇ ਦਾਨਵ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਹੈਗਾ ਕਿ ਭਈ ਇਹ ਜਿਹੜੀ ਪਾਰਕਿੰਗ ਹੈਗੀ ਹੈ, ਫਾਈਨਲੀ ਇਕੱਤੀ ਮਾਰਚ ਤੋਂ ਆਪਣੀ ਇਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਜਾਂ ਇਕੱਤੀ ਤੱਕ ਇਹ ਇਹ- ਇਹਨੂੰ ਡਿਸੋਲਵ ਕੀਤਾ ਜਾਊਗਾ, ਇਹ ਕੰਟੀਨਿਊ ਨਹੀਂ ਰਹੂਗੀ।
ਹੂੰ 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 ਸਰ, ਇੱਕ ਰੇਟਾਂ ਦਾ ਜ਼ਿਕਰ ਕੀਤਾ, ਜਦੋਂ ਮਾਰਕੀਟ ਕਿਹੜੇ ਸੰਨ 'ਚ ਬਣੀ ਸੀ, ਕਿੰਨੇ ਕੁ ਅਹ, ਸਮਾਂ ਸੀਗਾ ਮਾਰਕੀਟ ਦਾ?
ਮੈਂ ਸਮਝਿਆ ਨਹੀਂ, ਕੀ ਕਿਹਾ ਤੁਸੀਂ?
ਸਮਾਂ ਕਿੰਨਾ ਸੀ ਜਿਹੜੀ ਪਾਰਕਿੰਗ ਦਾ ਠੇਕੇ ਦਾ?
ਸਮਾਂ ਤਾਂ ਇਹਨਾਂ ਦਾ I think ਇੱਕ ਸਾਲ ਦਾ ਹੀ ਹੁੰਦਾ ਹੈਗਾ, ਉਸ ਤੋਂ ਬਾਅਦ ਹੀ ਇਹ renew- ਪਤਾ ਨਹੀਂ ਇਹ ਐਕਸਟੈਂਡ ਕਰਾਉਂਦੇ ਜਾਂ ਦੁਬਾਰਾ ਤੋਂ ਬੋਲੀ ਹੁੰਦੀ ਹੈ।
ਹੂੰ ਹੂੰ
ਲੇਕਿਨ ਕਿਉਂਕਿ ਹਾਊਸ ਨਹੀਂ ਫਾਰਮ ਹੋਇਆ ਹੈਗਾ, ਇਹ ਕਹਿੰਦੇ ਸੀ ਹਾਊਸ ਫਾਰਮ ਹੋਊਗਾ ਤਾਂ ਅਸੀਂ ਕੁਝ ਕਰਾਂਗੇ, ਕੁਝ ਕਰਾਂਗੇ, ਹਾਊਸ ਫਾਰਮ ਨਹੀਂ ਹੋਇਆ ਔਰ ਇਹ ਉਹਨਾਂ ਨੂੰ ਐਕਸਟੈਂਸ਼ਨ ਹੀ ਦਿੰਦੇ ਰਹੇ ਔਰ ਉਸ ਆੜ ਦੇ ਵਿੱਚ ਜਿੰਨਾ ਉਹ ਸਾਨੂੰ ਐਕਸਪਲੋਇਟ ਕਰ ਸਕਦੇ ਪਾਰਕਿੰਗ ਵਾਲਾ ਕਰਦੇ ਪਏ ਨੇ ਸਾਨੂੰ।
ਹੂੰ ਹੂੰ ਤੁਸੀਂ ਕਿਹਾ ਇੱਕ ਵੱਧ ਵਸੂਲੀ ਹੁੰਦੀ ਤੇ ਗੁੰਡਾਗਰਦੀ ਵੀ ਕਰਦੇ ਨੇ।
ਬਿਲਕੁਲ ਜੀ, ਬਿਲਕੁਲ, ਵੱਧ ਵਸੂਲੀ, ਇਹੀ ਤਾਂ ਸਾਡਾ ਰੋਸ ਸੀਗਾ ਜੀ।
ਹੂੰ ਹੂੰ ਹੂੰ
ਇਹ ਗੁੰਡਾਗਰਦੀ ਕਰਦੇ ਨੇ, ਇਹ ਵੱਧ ਵਸੂਲੀ ਕਰਦੇ ਨੇ ਕਿ ਇਸੇ ਕਰਕੇ ਤਾਂ ਅਸੀਂ ਇਹ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਭਾਈ ਜਾਂ ਤਾਂ ਇਹਨੂੰ ਖਤਮ ਕਰੋ, ਨਹੀਂ ਤਾਂ ਫਿਰ ਸਾਡੇ ਸਾਡੇ ਕੋਲ ਚਾਰਾ ਕੋਈ ਨਹੀਂ ਹੈਗਾ, ਅਸੀਂ ਦੁਕਾਨਾਂ ਹੀ ਬੰਦ ਕਰ ਸਕਦੇ ਹਾਂ, ਅਸੀਂ ਰੋਸ ਪ੍ਰਗਟ ਕਰ ਸਕਦੇ ਹਾਂ।
ਹੂੰ ਐਮਐਲਏ ਸਾਹਿਬ ਨੂੰ ਕੀ ਆਸ਼ਵਾਸਨ ਦਿੱਤਾ ਗਿਆ, ਕੀ ਅੱਜ ਵਿਧਾਇਕ ਸਾਹਿਬ ਵੀ ਆਏ ਸੀਗੇ, ਮੀਟਿੰਗ ਵੀ ਹੋਈ ਆ ਤੁਹਾਡੀ ਹੁਣ?
ਹਾਂਜੀ ਹਾਂ- ਹਾਂਜੀ ਹਾਂਜੀ ਉਹਨਾਂ ਉਹਨਾਂ ਨੇ ਮੀਟਿੰਗ 'ਚ ਇਹੀ ਸਾਨੂੰ ਆਸ਼ਵਾਸਨ ਦਿੱਤਾ ਕਿ ਬਸ ਆਹੀ ਮਹੀਨਾ ਹੈਗਾ, ਇਹ ਤੋਂ ਪਹਿਲਾਂ ਪਹਿਲਾਂ ਜਾਂ ਇਹ ਮਹੀਨੇ ਦੇ ਐਂਡ ਤੱਕ ਇਹ ਪਾਰਕਿੰਗ ਨੂੰ ਡਿਸੋਲਵ ਕਰ ਦਿੱਤਾ ਜਾਊਗਾ।
ਹੁਣ ਕੀ ਮੀਟਿੰਗ ਦਾ ਹੱਲ? ਹੂੰ ਕੀ ਲੱਗਦਾ ਪਾਰ- ਅਹ ਜੇ ਪਾਰਕਿੰਗ ਦਾ ਹੱਲ ਨਾ ਹੋਇਆ ਦੁਕਾਨਾਂ ਬੰਦ ਕਰਕੇ ਧਰਨੇ ਤੇ?
ਬਿਲਕੁਲ ਜੀ, ਬਿਲਕੁਲ। ਅਸੀਂ ਅੱਜ ਵੀ ਇਹੀ ਪ੍ਰੋਗਰਾਮ ਬਣਾਈ ਬੈਠੇ ਸੀਗੇ। ਅਸੀਂ ਸਾਰੇ ਦੁਕਾਨਦਾਰਾਂ ਨੇ ਅੱਜ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਦੁਕਾਨਾਂ ਬੰਦ ਰੱਖਣੀਆਂ ਸੀਗੀਆਂ ਔਰ ਚਾਬੀਆਂ ਅਸੀਂ ਕਾਰਪੋਰੇਸ਼ਨ ਵਾਲਿਆਂ ਨੂੰ ਪਾਉਣੀਆਂ ਸੀਗੀਆਂ।
ਕੀ ਲੱਗਦਾ ਇਹ ਦੁਕਾਨਾਂ ਬੰਦ ਹੋ ਗਈਆਂ ਤਾਂ ਪਾਰਕਿੰਗ ਗੱਡੀਆਂ ਵਾਲਿਆਂ ਨੇ ਆਉਣਾ ਨਹੀਂ, ਫਿਰ ਪਾਰਕਿੰਗ?
ਹਾਂਜੀ, ਨਹੀਂ, ਅਸੀਂ ਚਾਦਰਾਂ ਹੀ ਉੱਥੇ ਵਿਛਾ ਦੇਣੀ ਹੈ ਜਿੱਥੋਂ ਪਾਰਕਿੰਗ ਦੀ ਐਂਟਰੀ ਸਾਨੂੰ ਗਾਹਕ ਦੀ ਚੋ- ਲੋੜ ਹੀ ਨਹੀਂ ਹੈਗੀ।
ਹੂੰ ਹੂੰ
ਅਸੀਂ ਦੁਕਾਨਾਂ ਹੀ ਬੰਦ ਕਰਨ ਦੇ ਮੂਡ 'ਚ ਹੈਗੇ ਹੈਗੇ।
ਹੂੰ
ਤਾਂ ਇਸੇ ਕਰਕੇ ਇਹਨਾਂ ਨੇ ਵੀ ਕਿਹਾ, ਚਲੋ ਠੀਕ ਹੈ, ਤੁਸੀਂ ਇੱਦਾਂ ਨਾ ਕਰੋ, ਇੱਕ ਵਾਰੀ ਉਹ ਅਸੀਂ ਜਿਵੇਂ ਹੁਣ ਸਾਡੇ ਐਮ ਐਲ ਏ ਸਾਹਿਬ ਨੇ ਕਿਹਾ ਕਿ ਜਦ ਆਪਾਂ ਬੰਦ ਹੀ ਕਰਾਉਣ ਲੱਗੇ ਹਾਂ, ਤੁਸੀਂ ਅਹ, ਦੁਕਾਨਾਂ ਖੋਲ੍ਹੋ। ਅਸੀਂ ਠੀਕ ਹੈ, ਅਸੀਂ ਉਹਨਾਂ ਦੀ ਗੱਲ ਅਹ, ਨੂੰ ਮੰਨਦੇ ਹੈਗੇ ਹਾਂ ਔਰ ਅਹ, ਜਿਵੇਂ ਸਾਨੂੰ ਤਾਂ ਇਹੀ ਉਮੀਦ ਹੈ ਕਿ।
ਸਟੂਡੀਓ ਸਾਹਿਬ ਦੇ
ਪਾਰਕਿੰਗ ਦਾ ਇਸ਼ੂ ਚੱਲ ਰਿਹਾ ਔਰ ਲਗਾਤਾਰ ਦੇਖਦੇ ਪਏ ਹਾਂ ਕਿ ਪਾਰਕਿੰਗ ਨੂੰ ਲੈ ਕੇ ਜਿਹੜਾ ਕਿ ਇਸ ਮਾਰਕੀਟ ਦੇ ਲੋਕ ਨੇ ਕਾਫੀ ਪਰੇਸ਼ਾਨ ਨੇ, ਕਿਉਂਕਿ ਜਿਹੜੀ ਅਵੈਧ ਪਰਚੀ ਲਈ ਜਾ ਰਹੀ ਹੈ ਉਹਨੂੰ ਲੈ ਕੇ।
ਇੱਦਾਂ ਹੈਗਾ, ਬਿਲਕੁਲ ਮੈਂ ਵੀ ਇਸ ਚੀਜ਼ ਦੇ ਨਾਲ ਇਹਨਾਂ ਦੇ ਨਾਲ ਖੜਾ। ਮੇਰਾ ਭਰਾ ਵੱਡਾ ਵਿਜੇ ਦਾਨਵ ਜੀ, ਅਸੀਂ ਇਕੱਠੇ ਹੀ ਆ। ਅਸੀਂ ਇਕੱਠਿਆਂ ਨੇ ਬੈਠ ਕੇ ਅੱਜ ਮਸਲਾ ਦੋਨਾਂ ਭਰਾਵਾਂ ਨੇ ਹੱਲ ਕੀਤਾ ਕਿ ਇਹ ਜੋ ਵੀ ਇਹਨਾਂ ਨਾਲ ਓਵਰ ਚਾਰਜਿੰਗ ਵੱਧ ਹੋ ਰਹੀ ਹੈ ਜਾਂ ਘੱਟ ਹੋ ਰਹੀ ਹੈ, ਅਸੀਂ ਉਹਦੇ ਵਾਸਤੇ ਅੱਜ ਮਾਨਯੋਗ ਜੁਆਇੰਟ ਕਮਿਸ਼ਨਰ ਅੰਕੁਰ ਮਹਿੰਦਰੂ ਜੀ ਨੂੰ ਮਿਲੇ ਸੀ, ਕਿਉਂਕਿ ਕਮਿਸ਼ਨਰ ਸਾਹਿਬ ਅ, ਬੁੱਢੇ ਨਾਲੇ ਦੇ ਮੀਟਿੰਗ ਦੇ ਵਿੱਚ ਚੰਡੀ ਅ, ਦਿੱਲੀ ਗਏ ਹੋਏ ਨੇ, ਕੱਲ੍ਹ ਵੀ ਉੱਥੇ ਹੀ ਨੇ ਉਹ, ਤੇ ਉਹਨਾਂ ਨੂੰ ਉਹ ਸਾਰਾ ਆਪਣਾ ਦੇ ਕੇ ਗਏ ਨੇ ਚਾਰਜ ਵੀ ਕਿਸ ਤਰੀਕੇ ਨਾਲ ਤੁਸੀਂ ਇਹ ਜਿਹੜਾ ਪਾਰਕਿੰਗ ਦਾ ਮਸਲਾ ਤੁਸੀਂ ਹੱਲ ਕਰਨਾ। ਉਹਦੇ ਲਈ ਅਸੀਂ ਬੜੇ ਸੁਖਾਵੇਂ ਮਾਹੌਲ 'ਚ ਉੱਥੇ ਸਾਰੀ ਮੇਰੇ ਨਾਲ ਮਾਰਕੀਟ ਮੇਰੀ ਐਸੋਸੀਏਸ਼ਨ ਸਾਰੀ ਅਸੀਂ ਉੱਥੇ ਸਰਾਭਾ ਨਗਰ ਮਾਰਕੀਟ ਅਸੀਂ ਸਾਰੇ ਗਏ ਸੀਗੇ, ਔਰ ਜਿਹਦੇ ਵਿੱਚ ਗੌਂਗ ਸਾਹਿਬ, ਕਿਰਤੀ ਜੀ, ਤਿੰਦਰ ਭਾਜੀ, ਬਾਬਾ ਜੀ, ਅ, ਸੇਠੀ ਸਾਹਿਬ, ਹੋਰ ਸਾਰੇ ਅ, ਇਹਨਾਂ ਦੇ ਨਾਲ ਜਿੰਨੇ ਵੀ ਮੇਰੇ ਦੁਕਾਨਦਾਰ ਵੀਰ ਨੇ, ਜਿੱਥੇ ਕਿ ਬੈਠ ਕੇ ਬੜੇ ਸੁਖਾਵੇਂ ਮਾਹੌਲ 'ਚ ਗੱਲ ਹੋਈ ਆ। ਔਰ ਉਹਦੇ ਵਿੱਚ ਇੱਕ ਗੱਲ ਕਲੀਅਰ ਆ ਕਿ ਇਹ ਜਿਹੜੀ ਪਾਰਕਿੰਗ ਆ, ਪਹਿਲੀ ਗੱਲ ਜਿਹੜੀ ਇਹ ਪਾਰਕਿੰਗ ਆ, ਇਹਨੂੰ ਅਸੀਂ ਜਿਹੜੀ ਮਰਜ਼ੀ ਹੱਦ ਤੱਕ ਸਾਨੂੰ ਪੈ ਜਾਣਾ ਪੈ ਜਾਵੇ, ਅਸੀਂ ਸਰਾਭਾ ਨਗਰ ਮਾਰਕੀਟ ਨੂੰ ਪਾਰਕਿੰਗ ਤੋਂ ਬਿਲਕੁਲ ਐਗਜ਼ੈਂਪਸ਼ਨ ਦਵਾਵਾਂਗੇ। ਕਿਉਂਕਿ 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 ਦੇਖੋ, ਘੁਮਾਰ ਮੰਡੀ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਸਰਾਭਾ ਨਗਰ ਅ, ਆਪਣੇ ਮਾਡਲ ਟਾਊਨ 'ਚ ਕੋਈ ਪਾਰਕਿੰਗ ਨਹੀਂ ਲੱਗਦੀ, ਦੁਗਰੀ ਕੋਈ ਪਾਰਕਿੰਗ ਨਹੀਂ ਲੱਗਦੀ, ਚੌੜਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ, ਮੀਨਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ, ਸਰਾਫਾ ਬਾਜ਼ਾਰ ਕੋਈ ਪਾਰਕਿੰਗ ਨਹੀਂ ਲੱਗਦੀ। ਤੇ ਫਿਰ ਵੀਹ ਪੱਚੀ ਦੁਕਾਨਾਂ ਵਾਲਿਆਂ ਨੂੰ ਆਪਾਂ ਕਿਉਂ ਜ਼ਿਆਦਾ ਪ੍ਰੈਸ਼ਰ 'ਚ ਰੱਖਿਆ, ਜਿਹੜੀ ਕਿ ਇੱਕ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਦੇ ਉੱਤੇ ਸਮਰਪਿਤ ਇਹ ਮਾਰਕੀਟ ਬਣੀ ਹੋਈ ਹੈ, ਸਮਾਰਟ ਮਾਰਕੀਟ ਹੈ, ਜਿੱਥੇ ਕਿ ਸਾਡੇ ਸ਼ਹਿਰ ਦੇ ਮੰਨੀਆਂ ਪਰਮੰਨੀਆਂ ਹਸਤੀਆਂ ਇੱਥੇ ਆ ਕੇ, ਈਵਨ ਮੈਂ ਦੇਖਿਆ ਫਿਲਮੀ ਐਕਟਰ ਐਕਟਰਸ ਵੀ ਇੱਥੇ ਆ ਕੇ ਕਈ ਵਾਰ ਆਪਣੇ ਇੱਥੇ ਆ ਕੇ ਸ਼ਾਪਿੰਗ ਕਰਦੇ ਨੇ। ਮਤਲਬ ਇਹ ਇੱਕ ਐਸ- ਸਾਡੇ ਮੇਰੇ ਹਲਕਾ ਪੱਛਮੀ ਦਾ ਦਿਲ ਹੈ ਸਰਾਭਾ ਨਗਰ ਮਾਰਕੀਟ, ਤੇ ਇਹਨਾਂ ਨੂੰ ਅਸੀਂ ਇਸ ਪਾਰਕਿੰਗ ਦੇ ਸ਼ਿਕੰਜੇ ਚੋਂ ਕਢਾਉਣਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਪਹਿਲਾਂ ਜਿਹੜਾ ਇੱਕ ਐਗਰੀਮੈਂਟ ਹੋਇਆ ਸੀਗਾ ਉਹ ਹੈਗਾ ਵੀ ਟੈਂਡਰ ਇਹਦੇ ਲਗਾਉਣ ਤੱਕ ਇਕੱਤੀ ਅਕਤੂਬਰ ਤੱਕ। ਉਹ ਕਮਿਸ਼ਨਰ ਸਾਹਿਬ ਨਾਲ ਗੱਲ ਕਰ ਲਈ ਆ, ਅਸੀਂ ਬਹੁਤ ਜਲਦੀ ਜਿਹੜਾ ਟੈਂਡਰ ਪ੍ਰਕਿਰਿਆ ਹੋਏਗੀ ਉਹਦੇ ਵਿੱਚੋਂ ਇਹਨੂੰ ਐਗਜ਼ੈਂਪਸ਼ਨ ਕਰਾਵਾਂਗੇ, ਇਹਨੂੰ ਛੁਟਕਾਰਾ ਦਵਾਵਾਂਗੇ ਸਰਾਭਾ ਨਗਰ ਮਾਰਕੀਟ ਨੂੰ। ਸੈਕਿੰਡ, ਉਹਦੇ ਨਾਲ ਨਾਲ ਜਿਹੜੀਆਂ ਬਾਕੀ ਮਾਰਕੀਟਾਂ ਦੇ ਵਿੱਚ ਵੀ ਕਿਤੇ ਸਾਨੂੰ ਲੱਗਿਆ ਵੀ ਸਾਨੂੰ ਕਿਤੇ ਐਗਜ਼ੈਂਪਟ ਕਰਾਉਣਾ ਪੈ ਰਿਹਾ ਜਾਂ ਕਿਤੇ ਕਿੱਥੇ ਹੈ, ਕਿਉਂਕਿ ਦੇਖੋ ਸਰਕਾਰ ਦੀ ਮਾਲੀਆ ਵੀ ਅਸੀਂ ਦੇਖਣੀ ਹੈ, ਜਿੱਥੋਂ ਅਸੀਂ ਸੜਕਾਂ ਵੀ ਬਣਾਉਣੀਆਂ ਨੇ, ਲਾਈਟਾਂ ਵੀ ਲਾਉਣੀਆਂ ਨੇ, ਉਹਨਾਂ ਦਾ ਬਿੱਲ ਵੀ ਦੇਣਾ, ਸਾਫ਼ ਸਫਾਈ ਵੀ ਕਰਨੀ ਹੈ, ਸੀਵਰੇਜ ਦੀ ਵੀ ਸਾਫ਼ ਸਫਾਈ, ਹਰ ਚੀਜ਼ ਦੀ ਹੁੰਦੀ ਹੈ ਤੇ ਉਹਦੇ ਲਈ ਸਰਕਾਰ ਨੂੰ ਟੈਕਸ ਦੇਣਾ ਵੀ ਬਣਦਾ। ਪਰ ਅਸੀਂ ਇੱਥੇ ਕੋਈ ਵੀ ਕਿਸੇ ਤਰੀਕੇ ਦਾ ਮਾਫੀਆ ਨਹੀਂ ਪਨਪਣ ਦੇਵਾਂਗੇ ਕਿਸੇ ਤਰੀਕੇ ਦਾ, ਔਰ ਇਹਨੂੰ ਬੜੇ ਗ੍ਰੇਸਫੁਲ ਵੇ ਨਾਲ। ਇਹ ਤਾਂ ਅਸੀਂ ਸੋਚ ਹੀ ਲਿਆ ਕਿਉਂਕਿ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਤੇ ਸਮਰਪਿਤ ਮਾਰਕੀਟ ਆ, ਇਹਨੂੰ ਅਸੀਂ ਹਰ ਹਾਲਤ ਦੇ ਵਿੱਚ ਅਸੀਂ ਪਾਰਕਿੰਗ ਤੋਂ ਮੁਕਤ ਕਰਾਵਾਂਗੇ, ਕੋਈ ਚਾਰਜ ਨਹੀਂ ਲਿਆ ਜਾਊਗਾ। ਔਰ ਜਦੋਂ ਤੱਕ ਟੈਂਡਰ ਪ੍ਰਕਿਰਿਆ ਨਹੀਂ ਹੁੰਦੀ, ਇਕੱਤੀ ਇਕੱਤੀ ਅਕਤੂਬਰ ਇਹਨਾਂ ਨੂੰ ਲਾਸਟ ਮੈਂ ਦੁਕਾਨਦਾਰ ਵੀਰਾਂ ਨੂੰ ਦਿੱਤੀ ਆ ਕਿ ਇਕੱਤੀ ਅਕਤੂਬਰ ਤੱਕ ਨਾਲ ਉਨੀ ਦੇਰ, ਜਿਵੇਂ ਕਹਿੰਦੇ ਓਵਰ ਚਾਰਜਿੰਗ ਹੁੰਦੀ, ਕੁਛ ਹੁੰਦਾ, ਕਾਰਪੋਰੇਸ਼ਨ ਦੇ ਦੋ ਅਫਸਰ ਮੁਲਾਜ਼ਮ ਇੱਥੇ ਬੈਠਿਆ ਕਰਨਗੇ ਅੱਠ ਅੱਠ ਘੰਟੇ ਦੀ ਡਿਊਟੀ ਤੇ, ਜਿਹੜੇ ਕਿ ਖੁਦ ਪਰਚੀ ਕੱਟਿਆ ਕਰਨਗੇ, ਚੈੱਕ ਕਰਿਆ ਕਰਨਗੇ ਤਾਂ ਕਿ ਕਿਸੇ ਤੋਂ ਕੋਈ ਓਵਰ ਚਾਰਜਿੰਗ ਨਾ ਹੋਵੇ, ਤਾਂ ਕਿ ਇਹਨਾਂ ਨੂੰ ਉਹ ਰਿਲੀਫ ਜਿਹੜੀ ਓਵਰ ਚਾਰਜਿੰਗ ਵਾਲੀ ਉਹ ਤਾਂ ਅੱਜ ਤੋਂ ਹੀ ਦਿੱਤੀ ਜਾ ਰਹੀ ਹੈ, ਠੀਕ ਹੈ। ਔਰ ਬਾਕੀ ਜਿਹੜਾ ਕੰਮ ਹੈਗਾ ਉਹ ਅਸੀਂ ਇਕੱਤੀ ਅਕਤੂਬਰ ਦਾ ਸਾਰੀ ਸੰਗਤ ਨਾਲ ਵਾਅਦਾ ਕੀਤਾ, ਮੈਂ ਤੇ ਦਾਨਵ ਸਾਹਿਬ ਨੇ ਅਸੀਂ ਇਕੱਠੇ ਗਏ ਸੀ ਤੇ ਉਹ ਅਸੀਂ ਪੂਰਾ ਕਰਾਂਗੇ। ਇਸ ਚੀਜ਼ ਦਾ ਮੈਂ ਅੱਜ ਸਾਰੇ ਸਾਹਮਣੇ ਪੂਰੇ ਸਾਹਮਣੇ ਤੁਹਾਡੇ ਅਸੀਂ ਵਿਸ਼ਵਾਸ ਦਿਲਾ।
ਉਹ ਤਾਂ ਕਹਿੰਦੇ ਜੀ ਐਕਸਟੈਂਸ਼ਨ ਦੇ ਦਿੱਤੀ ਗਈ ਆ ਜਿਹੜਾ ਠੇਕੇਦਾਰਾਂ ਨੂੰ।
ਯਾਰ ਉਹ ਕਹਿੰਦੇ ਭਾਜੀ ਜਾਂ ਇਹ ਕਹਿੰਦੇ ਨਾ, ਛੱਡ ਦਈਏ। ਮਾਨ ਸਾਹਿਬ, ਅਸੀਂ ਟੋਲ ਪਲਾਜ਼ੇ ਸਰਕਾਰ ਸਾਡੀ ਯਾਰ ਫ੍ਰੀ ਕਰ ਰਹੀ ਆ ਇੱਥੇ ਤੇ, ਜਿੱਥੋਂ ਹਜ਼ਾਰਾਂ ਗੱਡੀਆਂ ਰੋਜ਼ ਲੰਘ ਰਹੀਆਂ ਨੇ, ਤੇ ਕੀ ਅਸੀਂ ਮਾਰਕੀਟ ਦੀ ਜਾਂ ਪਾਰਕਿੰਗ ਨਹੀਂ ਐਗਜ਼ੈਂਪਟ ਕਰ ਸਕਦੇ? ਕਿੱਡੀ ਵੱਡੀ ਗੱਲ ਹੈਗੀ ਹੈ। ਸਿਰਫ ਇਹਨੂੰ
ਇਸ ਤੋਂ ਪਹਿਲਾਂ ਵੀ ਕਹਿੰਦੇ ਤੁਹਾਡੇ ਨਾਲ ਐਸੋਸੀਏਸ਼ਨ ਦੇ ਜਿਹੜੇ ਦੁਕਾਨਦਾਰ ਨੇ, ਉਹ ਉਹਨਾਂ ਨੇ ਮੀਟਿੰਗ ਕੀਤੀ ਸੀ ਔਰ ਇੱਕ ਜਿਹੜਾ ਅ, ਤੁਹਾਡੇ ਕਹਿਣ ਤੇ ਰੇਟ ਨਿਰਧਾਰਿਤ ਹੋਇਆ ਸੀ, ਉਹਨੂੰ ਵੀ ਉਹ ਮੰਨ ਨਹੀਂ ਰਹੇ, ਉਹ ਆਪਣੀ ਮਰਜ਼ੀ ਦੇ ਨਾਲ ਰੇਟ ਲਗਾ ਰਹੇ।
ਸਰ ਗੱਲ ਉਹੀ ਆ ਗਈ ਨਾ, ਬੇਸਿਕਲੀ ਇਹ ਐਗਰੀਮੈਂਟ ਜਿਹੜਾ ਹੋਇਆ ਨਾ, ਇਹਨੂੰ ਅਸੀਂ ਰਿਵੋਕ ਨਹੀਂ ਕਰ ਸਕਦੇ ਸਰ, ਉਹ ਐਜ਼ ਪਰ ਲਾਅ ਹੀ ਹੋਣਾ ਹੈਗਾ। ਉਹ ਅਸੀਂ ਕੁਝ ਗੱਲਾਂ ਅਸੀਂ ਇੱਥੇ ਨਹੀਂ ਕਲੀਅਰ ਕਰ ਸਕਦੇ, ਉਹ ਅਸੀਂ ਦਫ਼ਤਰ 'ਚ ਬੈਠ ਕੇ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਗੱਲਾਂ ਕਰ ਲਈਆਂ ਨੇ, ਉਹ ਇਹਨਾਂ ਨੂੰ ਉਸ ਚੀਜ਼ ਤੋਂ ਅਸੀਂ ਨਿਜਾਤ ਦਿਲਾ ਰਹੇ ਹਾਂ। ਸੈਕਿੰਡ, ਜਿਹੜੀ ਇੱਥੇ ਰੇਹੜੀ ਫੜੀ ਜਾਂ ਕੁਛ ਵੀ ਜਿਹਦੇ ਨਾਲ ਸਾਡੇ ਦੁਕਾਨਦਾਰ, ਕਿਉਂਕਿ ਇੱਥੇ ਦੇਖੋ ਨਾ ਕਿਰਾਇਆ ਹੀ ਬੜਾ ਇਹਨਾਂ ਦਾ ਵਿਚਾਰਿਆਂ ਦਾ, ਬਿਜਲੀ ਦਾ ਬਿੱਲ, ਹੋਰ ਸਾਰਾ ਕੁਛ, ਤੇ ਜੇ ਮੂਹਰੇ ਰੇਹੜੀ ਫੜੀ ਲੱਗਦੀ ਆ, ਉਹ ਓਬਵੀਅਸਲੀ ਇਹਨਾਂ ਦੀ ਸੇਲ ਤੇ ਫਰਕ ਪੈਂਦਾ ਉਸ ਚੀਜ਼ ਦਾ।
ਇਹ ਤੁਹਾਡੇ ਵੱਲੋਂ ਵੀ ਸਰ ਇਹਦੇ 'ਚ ਕਹਿੰਦੇ ਕੋਈ ਅਹ, ਕੀਤੀ ਗਈ ਸੀ, ਕੋਈ ਇੱਥੇ ਜਾਂਚ ਕਰਵਾਈ ਗਈ ਸੀ ਜਿਹਦੇ 'ਚ ਵੱਧ ਚਾਰਜ, ਓਵਰ ਚਾਰਜ ਕਰ
ਹਾਂ ਬਿਲਕੁਲ, ਮੈਂ ਇਸ ਚੀਜ਼ ਨੂੰ ਮੰਨਦਾ ਵੀ ਓਵਰ ਚਾਰਜਿੰਗ ਹੋ ਰਹੀ ਹੈ ਇੱਥੇ, ਮੈਂ ਕੋਈ ਇਸ ਚੀਜ਼ ਤੋਂ ਕੋਈ ਗੁਰੇਜ਼ ਨਹੀਂ ਕਰ ਰਿਹਾ। ਹੁਣ ਅਸੀਂ ਇੱਕ ਅਲੱਗ ਤੋਂ ਵੈਂਡਿੰਗ ਜ਼ੋਨ ਵੀ ਕਿਸੇ ਹੋਰ ਪਾਸੇ ਬਣਾਵਾਂਗੇ ਤਾਂ ਕਿ ਇੱਥੇ ਰੇਹੜੀ ਫੜੀ ਵੀ ਨਾ ਲੱਗੇ, ਤਾਂ ਕਿ ਦੁਕਾਨਦਾਰਾਂ ਨੂੰ ਪੂਰੀ ਇਹਨਾਂ ਦੇ ਜੋ ਇੱਥੋਂ ਦੀ ਸੇਲ ਆ ਉਹ ਪ੍ਰਫੁੱਲਤ ਹੋਵੇ, ਔਰ ਰੇਹੜੀ ਫੜੀ ਵਾਲਿਆਂ ਦਾ ਕਿਤੇ ਅਸੀਂ ਹੋਰ ਵੈਂਡਿੰਗ ਜ਼ੋਨ ਅੱਛੀ ਜਗ੍ਹਾ ਤੇ ਬਣਾ ਕੇ ਉੱਥੇ ਉਹਨਾਂ ਦਾ ਵੀ ਕਾਰੋਬਾਰ ਚਲਾਵਾਂਗੇ ਤਾਂ ਕਿ ਉਹ ਕਾਰਪੋਰੇਸ਼ਨ ਨੂੰ ਉਹਨਾਂ ਤੋਂ ਵੀ ਮਾਲੀਆ ਆਵੇ।
ਸਰ, ਇਹ ਇਕੱਲਾ ਇੱਥੋਂ ਦਾ ਹੀ ਨਹੀਂ, ਅਹ ਅਗਰ ਗੱਲ ਕਰੀਏ ਇਹੀ ਮਾਫੀਆ ਨਹੀਂ ਹੈਗਾ, ਹੋਰ ਪਾਸੇ ਵੀ ਜਿੱਦਾਂ ਚੱਲਦਾ ਤੁਹਾਡੇ।
ਤੁਸੀਂ ਦੇਖਿਆ ਡੀਸੀ ਆਫਿਸ ਦੀ ਆਪਾਂ ਪਾਰਕਿੰਗ ਦੇ ਵਿੱਚ ਉਹਨਾਂ ਦੇ ਉੱਤੇ ਮਾਫੀ ਮਾਫੀਆ ਦੇ ਉੱਤੇ ਪਰਚਾ ਵੀ ਦਰਜ ਕਰਾਇਆ, ਠੀਕ ਆ, ਉਹ ਅੰਦਰ ਵੀ ਹੋਏ ਨੇ।
ਬਿਲਕੁਲ।
ਇੱਥੇ ਬੱਸ ਸਟੈਂਡ ਵਾਲੇ ਅੰਦਰ ਕਰਾਏ ਨੇ, ਬੱਸ ਸਟੈਂਡ ਸਟੇਜ ਹੋਇਆ ਸੀ, ਆਈ ਬਲੋਕ ਸੀਗਾ ਉੱਥੇ ਕਰਾਇਆ।
ਪਰ ਹੁਣ ਤਾਂ ਮੇਲੇ ਦੇ ਵਿੱਚ ਵੀ ਉਹ ਓਵਰ ਚਾਰਜਿੰਗ ਲੈਣ ਲੱਗ ਗਏ।
ਮਤਲਬ ਹੁਣ ਸਾਨੂੰ ਇਹ ਪਤਾ ਲੱਗਿਆ, ਕੋਈ ਗੱਲ ਨਹੀਂ, ਹੁਣ ਅਸੀਂ ਮੇਲੇ ਵਾਲਿਆਂ ਨੂੰ ਵੀ ਬੁਲਾ ਲੈਂਦੇ ਹਾਂ, ਪੁੱਛ ਲੈਂਦੇ ਉਹਨਾਂ ਨੂੰ ਅਸੀਂ ਕਿਸੇ ਵੀ ਆਪਣੇ ਪਬਲਿਕ ਦਾ, ਕਿਉਂਕਿ ਲੋਕਾਂ ਨੇ ਸਾਨੂੰ ਬੜਾ ਵਿਸ਼ਵਾਸ ਮਤ ਦੇ ਕੇ ਵਿਧਾਨ ਸਭਾ 'ਚ ਭੇਜਿਆ ਸਾਨੂੰ ਲੋਕਾਂ ਨੂੰ, ਆਮ ਆਦਮੀ ਪਾਰਟੀ ਦੇ ਲੋਕਾਂ ਨੂੰ, ਔਰ ਸਾਡਾ ਫਰਜ਼ ਬਣਦਾ ਸੀ ਲੋਕਾਂ ਦੇ ਰਾਖੀ ਕਰੀਏ, ਲੋਕਾਂ ਦੇ ਹੱਕਾਂ ਦੀ ਰਾਖੀ ਰੱਖੀਏ, ਇਹਨਾਂ ਦੀ ਜੇਬ 'ਚ ਚੂਨਾ ਨਾ ਲੱਗੇ ਔਰ ਇਹਨਾਂ ਦੀਆਂ ਜੇਬਾਂ ਨੂੰ ਜਿੱਪ ਲਵਾ ਕੇ ਰੱਖੀਏ। ਇਹ ਸਾਡੀ ਸੋਚ।
ਇੱਕ ਹੋਰ ਚੀਜ਼ ਦੁਕਾਨਦਾਰ ਇਨਸਿਕਿਉਰ ਫੀਲ ਕਰ ਰਹੇ ਨੇ ਕਿ ਵਾਇਲੈਂਸ ਹੋਣ ਦਾ ਖਤਰਾ ਜਿਹੜਾ, ਕਹਿੰਦੇ ਵੀ ਜਦੋਂ ਅਸੀਂ ਉਹਨਾਂ ਨੂੰ ਰੋਕਦੇ ਹਾਂ ਤਾਂ ਉਹ ਸਾਡੇ ਨਾਲ ਲੜਨ ਦੀ ਗੱਲ ਕਰਦੇ।
ਸਰ, ਇਕੱਤੀ ਅਕਤੂਬਰ ਲਈ ਆ ਜੀ ਲਾਸਟ, ਬਾਕੀ ਕਿਸੇ ਦੀ ਤਾਕਤ ਨਹੀਂ, ਕਾਨੂੰਨ ਹੈ, ਅਸੀਂ ਹੈ, ਜੰਗਲ ਰਾਜ ਨਹੀਂ ਹੈ। ਇਹ ਸਾਡੇ ਸਰਕਾਰ ਦੇ ਕਮਾਊ ਪੁੱਤ ਬੈਠੇ ਆ ਸਾਰੇ, ਸਾਡੇ ਸ਼ਹਿਰ ਦੀ ਸ਼ਾਨ ਹੈ, ਸਾਡੇ ਸ਼ਹਿ ਸ਼ਹਿਰ ਨੂੰ ਇਹ ਸੁੰਦਰ ਬਣਾਉਂਦੇ ਨੇ। ਸਾਡੇ ਸ਼ਹਿਰ ਨੂੰ ਇੱਕ ਇਹਨਾਂ ਨੇ ਸਰਾਭਾ ਨਗਰ ਮਾਰਕੀਟ ਦਾ ਇਹਨਾਂ ਲੋਕਾਂ ਕਰਕੇ ਨਾਮ ਆ। ਇੱਕ ਮਿੰਟ ਵਾਸਤੇ, ਜੇ ਅੱਜ ਲੋਕ ਇੱਥੇ ਆਉਂਦੇ ਆ ਤਾਂ ਇਹਨਾਂ ਲੋਕਾਂ ਦੀਆਂ ਅੱਛੀਆਂ ਗੁੱਡ ਸਰਵਿਸਿਜ਼ ਵੇਖ ਕੇ ਆਉਂਦੇ ਆ ਨਾ। ਅੱਛੀ
ਵੀ ਇਹ ਚੀਜ਼ ਕਨਫਰਮ ਹੈ ਇਕੱਤੀ ਅਕਤੂਬਰ ਤੱਕ ਇਹ ਜਿਹੜਾ ਮੈਟਰ ਹਰ ਹਾਲਤ 'ਚ ਸੋਲਵ?
ਇਕੱਤੀ ਅਕਤੂਬਰ ਤੱਕ ਨਹੀਂ ਹੋਊਗਾ ਸਰ, ਮੈਂ ਖੁਦ ਜਾ ਕੇ ਬੈਰੀਕੇਡ ਪਰੇ ਕਰ ਦੂੰਗਾ
ਜੀ, ਪਰ ਲੇਕਿਨ ਫੈਸਟੀਵਲ ਤਾਂ ਆ ਗਏ।
ਫੈਸਟੀਵਲ ਤਾਂ ਇਕੱਤੀ ਤੱਕ ਹੀ ਹੈ।
ਫੈਸਟੀਵਲ ਤਾਂ ਖਤਮ ਹੋ
ਸਰ। ਉਸ ਤੋਂ ਪਹਿਲਾਂ ਪਹਿਲਾਂ ਕਿਹਾ, ਦੇਖੋ ਜਿਹੜਾ ਵੀ ਪ੍ਰਕਿਰਿਆ ਉਹਨੂੰ ਵੀਹ ਪੱਚੀ ਦਿਨ ਦਾ ਟਾਈਮ ਹੈ, ਰਾਈਟ?
ਸਰ, ਜੇ ਇਕੱਤੀ ਤੱਕ ਤੁਸੀਂ ਕਹਿ ਰਹੇ ਹੋ, ਮਤਲਬ ਉਦੋਂ ਤੱਕ ਓਵਰ ਚਾਰਜਿੰਗ ਚੱਲੂਗੀ ਫਿਰ?
ਬਿਲਕੁਲ ਨਹੀਂ ਚੱਲੂਗੀ, ਦੋ ਬੰਦੇ ਲਾਤੇ ਸਰ।
ਜੀ ਸਰ, ਕੱਲ੍ਹ ਤੋਂ ਹੀ ਮਤਲਬ ਲੱਗ
ਕੱਲ ਤੋਂ ਦੋ ਬੰਦੇ ਸਰਕਾਰੀ ਜਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਇੱਥੇ ਖੜਨਗੇ, ਜਿਹੜੇ ਨਾਲ ਪਹਿਰਾ ਦੇਣਗੇ।